ਸੁਖਬੀਰ ਸਿੰਘ ਬਾਦਲ ਇੱਕ ਵੱਖਰੇ ਹੀ ਤਰੀਕੇ ਨਾਲ ਉੱਭਰ ਕੇ ਸਾਹਮਣੇ ਆ ਸਕਦੇ ਨੇ, ਚਰਚਾਵਾਂ ਚੱਲਦੀਆਂ ਪਈਆਂ ਨੇ। ਹਾਲਾਂਕਿ ਇਸ ਵੇਲੇ ਚਫੇਰਿਓਂ ਘਿਰੇ ਪਏ ਨੇ, ਹਾਲਾਂਕਿ ਇਸ ਵੇਲੇ ਜਿਹੜੇ ਸਿਆਸੀ ਮਹਿਲ ਮਨਾਰੇ ਸੀਗੇ ਉਹ ਹੌਲੀ-ਹੌਲੀ ਕਰਕੇ ਢਹਿੰਦੇ ਪ੍ਰਤੀਤ ਹੋ ਰਹੇ ਨੇ, ਪਰ ਇਸ ਦੇ ਬਾਵਜੂਦ ਇਹ ਗੱਲਾਂ ਹੁਣ ਚੱਲਦੀਆਂ ਪਈਆਂ ਕਿ ਸੁਖਬੀਰ ਸਿੰਘ ਬਾਦਲ ਇੱਕ ਨਵੇਂ ਅਵਤਾਰ ਦੇ ਵਿੱਚ, ਇੱਕ ਨਵੇਂ ਤਰੀਕੇ ਦੇ ਨਾਲ ਸਿਆਸਤ ਵਿੱਚ ਵਿਚਰਨਗੇ। ਸੁਖਬੀਰ ਸਿੰਘ ਬਾਦਲ ਦੇ ਹਾਲਾਤ ਉਸ ਵੇਲੇ ਨਾਜ਼ੁਕ ਜ਼ਿਆਦਾ ਬਣ ਗਏ ਜਦੋਂ ਸਿਟਿੰਗ ਐਮਐਲਏ, akalidal ਦੇ ਸਿਟਿੰਗ ਐਮਐਲਏ ਨੇ ਆਪਣੀ ਕੁਰਸੀ ਛੱਡਤੀ, ਆਪਣੀ ਪਾਰਟੀ ਛੱਡਤੀ ਔਰ ਉਸ ਤੋਂ ਬਾਅਦ aamaadmiparty ਦੇ ਵਿੱਚ ਜੁਆਇਨ ਹੋ ਗਏ ਔਰ akalidal ਦੋ ਤੇ ਆ ਗਿਆ, ਦੋ ਐਮਐਲਏ ਵਿਧਾਨ ਸਭਾ ਦੇ ਵਿੱਚ। ਹੁਣ ਉਹਨਾਂ ਦੇ ਵਿੱਚੋਂ ਵੀ ਮਨਪ੍ਰੀਤ ਇਆਲੀ ਦਾ ਮਸਲਾ ਅਜੇ ਵੀ ਚੱਲਦਾ ਪਿਆ, ਚਰਚਾ ਅਧੀਨ ਹੈ ਔਰ ਹੋ ਸਕਦਾ ਕਿ ਆਉਂਦੇ ਦਿਨਾਂ ਨੂੰ ਉਹ ਵੀ ਕਲੀਅਰ ਹੋ ਜਾਵੇ ਕਿ ਮਨਪ੍ਰੀਤ ਇਆਲੀ ਵੀ ਜੇ ਕਿਤੇ ਪਾਰਟੀ ਛੱਡਦੇ ਨੇ ਤੇ ਫਿਰ ਕੀ ਹਦਾਰ ਰਿਪੀਟ ਹੈ ਤੇ ਫਿਰ ਕੀ ਹਾਲਾਤ ਹੋਣਗੇ ਪਾਰਟੀ ਦੇ, ਇਹ ਸਮਝਿਆ ਜਾ ਸਕਦਾ ਹੈ। ਕਿਉਂਕਿ ਮਨਪ੍ਰੀਤ ਇਆਲੀ ਵੀ ਇੱਕ ਵੱਡੇ ਔਰ ਸੀਨੀਅਰ ਲੀਡਰਾਂ ਦੇ ਵਿੱਚੋਂ ਆਉਂਦੇ ਨੇ, ਦਾਖਾ ਤੋਂ ਵਿਧਾਇਕ ਨੇ, ਪਰ ਇਸ ਦੇ ਬਾਵਜੂਦ ਮਨਪ੍ਰੀਤ ਇਆਲੀ akalidal ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਨਹੀਂ ਹੋ ਰਹੇ, ਜਿਸ ਤੋਂ ਇਹ ਪ੍ਰਤੀਤ ਹੋ ਰਿਹਾ ਕਿ ਉਹ ਨਾਖੁਸ਼ ਨੇ, ਖਫਾ ਨੇ। ਹੋ ਸਕਦਾ ਕਿ ਆਉਂਦੇ ਦਿਨਾਂ ਨੂੰ ਉਹ ਵੀ ਇੱਕ ਵੱਡਾ ਧਮਾਕਾ ਕਰ ਦੇਣ, ਪਰ sukhbirbadal ਜਿਹੜਾ ਹੈ ਉਹ ਆਉਂਦੇ ਸਮੇਂ ਨੂੰ ਵੱਖਰੇ ਤਰੀਕੇ ਦੇ ਨਾਲ ਸਾਹਮਣੇ ਆ ਸਕਦੇ ਨੇ। ਇਹਦੀਆਂ ਚਰਚਾਵਾਂ ਹੁਣ ਚੱਲਦੀਆਂ ਪਈਆਂ ਨੇ। ਕੁਝ ਨਵੀਂ ਰਣਨੀਤੀ sukhbirbadal ਬਣਾਉਂਦੇ ਨਜ਼ਰ ਆ ਰਹੇ ਨੇ। ਦਰਅਸਲ sukhbirbadal ਦੀ ਗੱਲ ਕਰੀਏ ਤਾਂ ਇਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਹਨਾਂ ਦਾ ਜਿਹੜਾ ਮਾਮਲਾ ਉਹ ਵੀ ਲੰਬਿਤ ਹੈ ਔਰ ਆਉਂਦੇ ਸਮੇਂ ਦੇ ਵਿੱਚ ਉਸ ਮਾਮਲੇ ਦੇ ਉੱਤੇ ਵੀ ਸੁਣਵਾਈ ਹੋਣੀ ਹੈ। ਵੱਡੇ ਇਲਜ਼ਾਮ ਲੱਗੇ ਹੋਏ ਨੇ ਸੌਦਾ ਸਾਧ ਦੇ ਨਾਲ ਮੁਲਾਕਾਤਾਂ ਦੇ, ਮਾਫੀ ਦੇ, ਬੇਅਦਬੀ ਦੇ, ਗੋਲੀकांਡ ਦੇ ਬੜੇ ਬੜੇ ਇਲਜ਼ਾਮ ਉਹਨਾਂ ਦੇ ਉੱਤੇ ਨੇ ਔਰ ਇਸ ਦੇ ਬਾਵਜੂਦ sukhbirbadal ਨੂੰ ਹੁਣ ਸਿਆਸੀ ਪੱਧਰ ਦੇ ਉੱਤੇ ਇੱਕ ਵੇ ਆਊਟ ਲੱਭਣਾ ਪਵੇਗਾ, ਜਿਸ ਵਾਸਤੇ ਉਹ ਕੰਮ ਕਰਦੇ ਦੱਸੇ ਜਾ ਰਹੇ ਨੇ। ਫਿਲਹਾਲ ਲੰਘੇ ਕੱਲ੍ਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਭਾਰੀ ਇਕੱਠ ਕੀਤਾ ਗਿਆ। ਉੱਥੇ ਮਹੇਸ਼ ਇੰਦਰ ਗਰੇਵਾਲ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਹੋਰ ਵੱਡੇ ਵੱਡੇ ਲੀਡਰ ਉੱਥੇ ਪਹੁੰਚੇ, ਸ਼ਾਮਿਲ ਹੋਏ ਔਰ ਉੱਥੇ ਭਾਸ਼ਣ ਦਿੱਤੇ ਗਏ। ਡਾਕਟਰ ਦਲਜੀਤ ਚੀਮਾ ਆਪ sukhbirbadal ਭਾਸ਼ਣ ਦਿੰਦੇ ਸੁਣਾਈ ਦਿੱਤੇ ਨੇ ਔਰ ਉਹਨਾਂ ਭਾਸ਼ਣਾਂ ਦੌਰਾਨ ਹੀ ਸਾਫ਼ ਤੌਰ ਤੇ ਵਿਰੋਧੀਆਂ ਦੇ ਉੱਤੇ, ਯਾਨੀ ਕਿ ਜਿਹੜਾ ਬਾਗੀ ਧੜਾ, ਉਹਨਾਂ ਦੇ ਉੱਤੇ ਵੀ ਸਿੱਧੇ ਨਿਸ਼ਾਨੇ ਸਾਧੇ ਗਏ। ਉਹਨਾਂ ਨੂੰ ਗੱਦਾਰ ਕਹਿ ਦਿੱਤਾ ਗਿਆ, ਸਾਫ਼ ਤੌਰ ਤੇ ਗੱਦਾਰ ਕਹਿ ਦਿੱਤਾ ਗਿਆ। ਗੱਦਾਰੀ ਕਿਹਦੇ ਨਾਲ ਕੀਤੀ ਹੈ, ਸਵਾਲ ਇਹ ਖੜਦਾ ਹੈ। ਗੱਦਾਰੀ ਸੁਖਬੀਰ ਬਾਦਲ ਨਾਲ ਕੀਤੀ ਹੈ ਜਾਂ ਸ਼੍ਰੋਮਣੀ akalidal ਨਾਲ ਕੀਤੀ ਹੈ, ਸਵਾਲ ਇਹ ਖੜਦਾ ਹੈ। ਹੁਣ ਜੇ ਲੰਘੇ ਸਮੇਂ ਦੇ ਆਧਾਰ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਸਵਾਲ ਹਰ ਇੱਕ ਤੇ ਖੜੇ ਹੁੰਦੇ ਨੇ, ਸਵਾਲ ਹਰ ਇੱਕ ਤੇ ਖੜੇ ਹੁੰਦੇ ਨੇ, ਸਵਾਲਾਂ ਦੇ ਘੇਰ 'ਚ ਹਰ ਕੋਈ ਆ ਜਾਂਦਾ ਆ। ਪਰ ਇਸ ਦੇ ਬਾਵਜੂਦ ਕੀ ਉਦੋਂ ਹੀ ਗੱਦਾਰ ਅਖਲਾਇਆ ਜਾਵੇਗਾ ਕੋਈ ਵਿਅਕਤੀ ਜਦੋਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗੱਲ ਕਰੇਗਾ? ਹੁਣ ਸ਼ਰੇਆਮ ਗੱਲ ਤਾਂ ਕਹਿ ਦਿੱਤੀ ਗਈ ਕਿ ਬਾਗੀ ਜਿਹੜੇ ਨੇ ਉਹ ਗੱਦਾਰ ਨੇ। ਕੀ ਗੱਦਾਰ ਸਿਰਫ ਇਸ ਕਰਕੇ ਨੇ ਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਵਾਲ ਚੱਕੇ ਨੇ? ਹਾਲਾਂਕਿ akalidal ਦੀ ਪ੍ਰਧਾਨਗੀ ਜਿਹੜੀ ਹੈ ਉਹ ਸੇਵਾ ਮਾਤਰ ਹੈ, ਇਹ ਹਰ ਕੋਈ ਜਾਣਦਾ ਕਿ akalidal ਇੱਕ ਵੱਡੀ ਔਰ ਇੱਕ ਵਿਲੱਖਣ ਪਾਰਟੀ ਹੈ ਜਿਹੜੀ ਪੰਥ ਦੀ ਪਾਰਟੀ ਹੈ, ਔਰ ਪੰਥ ਦੀ ਪਾਰਟੀ ਦੇ ਵਿੱਚ ਸਾਰੇ ਸੇਵਾਦਾਰ ਨੇ, ਔਰ ਜੇ ਸੇਵਾਦਾਰ ਨੇ ਤਾਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਖੜਨ ਵਾਲੇ ਗੱਦਾਰ ਕਿਵੇਂ ਹੋ ਗਏ? ਸਵਾਲ ਤਾਂ ਇਹ ਖੜਦਾ। ਖੈਰ, ਬੜੇ ਹੋਜ ਦੇ ਨਾਲ ਸ਼ਰੇਆਮ ਇਹ ਗੱਲ ਕਹਿ ਦਿੱਤੀ ਗਈ ਕਿ ਬਾਗੀ ਤਾਂ ਗੱਦਾਰ ਨੇ, ਔਰ ਦੂਜੇ ਪਾਸੇ ਸਵਾਲ ਖੜ ਰਹੇ ਨੇ ਕਿ ਹੁਣ ਜਿਹੜੇ ਸਟੇਜ ਤੇ ਖੜ ਕੇ ਸੁਖਬੀਰ ਬਾਦਲ ਦੇ ਹੱਕ 'ਚ ਬੋਲ ਰਹੇ ਨੇ, ਸੋਸ਼ਲ ਮੀਡੀਆ ਦੇ ਉੱਤੇ ਸੁਖਬੀਰ ਬਾਦਲ ਦੇ ਹੱਕ 'ਚ ਬੋਲ ਰਹੇ ਨੇ, ਉਹਨਾਂ ਨੇ ਕਿੰਨੀਆਂ ਵੋਟਾਂ ਜਿੱਤ ਲਈਆਂ, ਉਹਨਾਂ ਨੇ ਅਕਾਲੀ ਦਲ ਨੂੰ ਕਿਹੜੀ ਚੜ੍ਹਤ ਦੇ ਉੱਤੇ ਪਹੁੰਚਾ ਦਿੱਤਾ? ਅਕਾਲੀ ਦਲ ਕਿਵੇਂ ਕਹਿ ਸਕਦਾ ਹੈ ਕਿ ਉਹ ਚੜ੍ਹਦੀ ਕਲਾ ਵਿੱਚ ਹੈ, ਜਦਕਿ ਅਕਾਲੀ ਦਲ ਦਾ ਇੱਕ ਐਮ ਐਲ ਏ ਛੱਡ ਕੇ ਜਾ ਚੁੱਕਿਆ ਹੈ। ਅਕਾਲੀ ਦਲ ਦੇ ਦੋ ਐਮ ਐਲ ਏ ਬਚੇ ਹੋਏ ਨੇ ਵਿਧਾਨ ਸਭਾ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਅਜੇ ਕੋਈ ਅਤਾ ਪਤਾ ਨਹੀਂ ਹੈ। ਔਰ ਦੂਜੇ ਪਾਸੇ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਦਸ ਸੀਟਾਂ ਦੇ ਉੱਤੇ ਜ਼ਮਾਨਤਾਂ ਜ਼ਬਤ ਹੋਈਆਂ ਨੇ, ਇੱਕ ਸੀਟ ਸਿਰਫ ਲੋਕ ਸਭਾ 'ਚ ਆਈ ਹੈ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਲੰਬਿਤ ਹੈ, ਵੱਡੇ ਵੱਡੇ ਇਲਜ਼ਾਮ ਨੇ। ਇਸ ਸਭ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਆਵਾਜ਼ ਚੁੱਕਣ ਵਾਲਾ ਗੱਦਾਰ ਕਰਾਰ ਦੇ ਦਿੱਤਾ ਜਾਂਦਾ ਹੈ, ਹੈਰਾਨੀ ਹੁੰਦੀ ਹੈ। ਖੈਰ, ਸਿਆਸੀ ਪੱਧਰ ਤੇ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਆਉਂਦੇ ਸਮੇਂ ਨੂੰ ਹੋ ਸਕਦਾ ਹੈ ਕਿ ਇੱਕ ਨਵੇਂ ਰੂਪ ਦੇ ਵਿੱਚ ਆਉਣ। ਕਿਹੜੇ ਰੂਪ ਚ ਆਉਂਦੇ ਨੇ, ਕਿਸ ਤਰ੍ਹਾਂ ਆਉਂਦੇ ਨੇ, ਕਿਉਂਕਿ ਦੁਬਾਰਾ ਉਹ ਪ੍ਰੋਗਰਾਮ ਸ਼ੁਰੂ ਕਰ ਦਿੱਤੇ ਗਏ ਨੇ। ਸੁਖਬੀਰ ਸਿੰਘ ਬਾਦਲ ਆਪ ਜਾ ਕੇ ਰੈਲੀਆਂ ਕਰ ਰਹੇ ਨੇ, ਆਪ ਜਾ ਕੇ ਲੋਕਾਂ ਦਾ ਇਕੱਠ ਕਰ ਰਹੇ ਆ, ਭਾਰੀ ਇਕੱਠ ਕਰਕੇ ਭਾਸ਼ਣ ਪ੍ਰਣਾਲੀ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਆਉਂਦੇ ਸਮੇਂ ਨੂੰ ਸਿਆਸੀ ਫਰਕ ਪਵੇਗਾ ਜਾਂ ਨਹੀਂ, ਇਹ ਹੁਣ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.